ਹਾਂਜੀ, ਮੈਂ ਤਾਂ ਹੋ ਗਿਆ ਸੀ ਤਿਆਰ ਜਲਦੀ ਜਲਦੀ ਦੇ ਵਿੱਚ। ਮੈਨੂੰ ਹਰ ਰੋਜ਼ ਕਹਿ ਦਿੰਦੀ ਹੈ ਤੂੰ ਕਿ ਮੈਨੂੰ ਲੇਟ ਕਰਵਾ ਦਿੰਦਾ ਗਾ, ਅਤੇ ਆਪ ਅੱਜ ਪ੍ਰਧਾਨ ਦੇਖ ਲਓ ਹਾਲੇ ਵੀ ਸਿਰ ਜਾ ਵਾਹੀ ਜਾਂਦੀ ਹੈ, ਵਾਲ ਖੋਲ੍ਹੀ ਬੈਠੀ ਹੈ। ਅਤੇ ਮੈਨੂੰ ਇਹ ਕੱਲ੍ਹ ਪਰਸੋਂ ਵੀਡੀਓ ਵੀ ਬਣਾ ਕੇ ਹਟੀ ਸੀ ਕਿ ਹਰਜੀਤ ਬਾਹਲਾ ਟਾਈਮ ਲਾਉਂਦਾ ਕਿ ਤਿਆਰ ਹੋਣ 'ਤੇ।
ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ, ਹੁਣ ਚਲੋ ਚੱਲੀਏ।
ਅਤੇ
ਮੈਨੂੰ ਕਹਿੰਦੇ ਤੂੰ ਕੀ ਚੱਕਿਆ ਹੋਇਆ? ਮੈਂ ਕਿਹਾ ਮੈਂ ਨਾ ਬੋਤਲਾਂ ਚੱਕ ਰੱਖੀਆਂ ਨੇ। ਫਿਰ ਕਈ ਵਾਰੀ ਨਾ ਭੁੱਚੋ ਤੋਂ ਦੁੱਧ ਜਾਂ ਲੱਸੀ ਆ ਜਾਂਦੀ ਆ, ਫਿਰ ਉਹਨਾਂ ਕੋਲ ਵਿਚਾਰਿਆਂ ਕੋਲ ਬੋਤਲਾਂ ਲਈ ਔਖਾ ਹੋ ਜਾਂਦਾ। ਫਿਰ ਸਾਨੂੰ ਇਹ ਹੁੰਦਾ ਵੀ ਚਲੋ ਆਪਾਂ ਬੋਤਲਾਂ ਫੜਾ ਆਈਏ। ਹੁਣ ਅਸੀਂ ਜਾਣਾ ਤਾਂ ਸੀਗੇ ਵਿੱਚ ਦੀ, ਮੈਂ ਕਿਹਾ ਚੱਲ ਆਪਾਂ ਬੋਤਲਾਂ ਫੜਾ ਕੇ ਨਾਲੇ ਇੱਕ ਇੱਕ ਦੋ ਦੋ ਪਰੌਂਠੇ ਖਾ ਕੇ ਫਿਰ ਚੱਲਾਂਗੇ। ਅਤੇ ਇੱਥੋਂ ਅਸੀਂ ਚੱਲ ਪਏ ਸੀਗੇ ਭੁੱਚੋ ਨੂੰ ਤਿਆਰ ਹੋ ਕੇ, ਅਤੇ ਮੈਂ ਚੱਲੀ ਹੈਗੀ ਅੱਜ ਆਪਦੇ ਭਰਾ ਦੇ Rakhdi ਬੰਨ੍ਹਣ ਵਾਸਤੇ ਧੀਂਗੜ। ਵੈਸੇ ਤਾਂ ਇਹ ਮੇਰੀ ਪਹਿਲੀ Rakhdi ਹੈ, ਨਾ ਹਰਜੀਤ?
ਹਾਂ, ਪਹਿਲੀ Rakhdi ਹੈ।
ਆਪਾਂ ਹੁਣ ਮੁੜ ਗਏ ਸੀਗੇ ਭੁੱਚੋ ਨੂੰ। ਮੈਨੂੰ ਕਈ ਵਾਰੀ ਕਹਿ ਦਿੰਦੇ ਆ, ਆਹ ਤੁਸੀਂ ਸੜਕ ਕਾਹਤੋਂ ਨਹੀਂ ਸਹੀ ਕਰਾਉਂਦੇ, ਨਾਲੇ ਸਾਡੀ ਸੜਕ ਇੰਨੀ ਸਾਫ਼ ਆ, ਤੁਸੀਂ ਦੇਖੋ ਹੈ ਨਾ। ਅਤੇ ਕਹਿੰਦੇ ਨੇ ਨਾ ਵਿੱਚ ਵਿੱਚ ਕਹਿੰਦੇ ਗੱਡੇ ਪਏ ਪਏ, ਮੈਂ ਕਿਹਾ ਐਂ ਤਾਂ ਫਿਰ ਥੋੜ੍ਹੇ ਮੋਟੇ ਹੁੰਦੀ ਆ। ਆ ਗਈ ਸਾਡੀ ਰੂਬੀ, ਅਤੇ ਬਾਹਲਾ ਮੋਹ ਕਰਦੇ ਜਦੋਂ ਅਸੀਂ ਜਾ ਵੜਦੇ, ਫਿਰ ਇਹਨੂੰ ਐਂ ਹੁੰਦਾ ਛੇਤੀ ਛੇਤੀ ਮੈਨੂੰ ਪਿੰਜਰੇ 'ਚੋਂ ਕੱਢ ਦੇਣ ਕੇਰਾਂ, ਦਵਾ ਦਵ ਜਾ ਕੇ ਮੈਂ ਇਹਨਾਂ ਨੂੰ ਮਿਲਣਾ ਹੈ ਨਾ। ਫਿਰ ਉਸ ਤੋਂ ਬਾਅਦ ਦੇ ਵਿੱਚ ਬਸ ਅਸੀਂ ਦੋ ਦੋ ਪਰੌਂਠੇ ਛਕ ਲਏ ਅਤੇ ਇੱਥੇ ਮੈਂ ਰੋਟੀ ਖਾ ਰਹੀ ਸੀਗੀ, ਹਰਜੀਤ ਮੇਰੀ ਵੀਡੀਓ ਬਣਾਉਣ ਲੱਗ ਗਏ। ਅਤੇ ਚਲੋ ਜੀ ਫਿਰ ਆਪਾਂ ਆ ਗਏ ਸੀ ਭੁੱਚੋ ਮੰਡੀ, ਅਤੇ ਇੱਥੋਂ ਅਸੀਂ ਮੈਂ ਰੱਖੜੀਆਂ ਖਰੀਦਣੀਆਂ ਸੀਗੀਆਂ ਵੀਰੇ ਵਾਸਤੇ, ਅਤੇ ਬਹੁਤ ਸੋਹਣੀਆਂ ਰੱਖੜੀਆਂ ਸੀਗੀਆਂ। ਵੀ ਮੈਂ ਵੈਸੇ ਮੈਨੂੰ ਇਹ ਸੀ ਥੋੜ੍ਹੀ ਜਿਹੀ ਮੈਂ ਸਿੰਪਲ ਲਵਾਂ Rakhdi, ਜ਼ਿਆਦਾ ਸੋਹਣੀ ਲੱਗਦੀ ਆ। ਅਤੇ ਇੱਥੇ ਅਸੀਂ ਆ ਗਏ ਸੀ ਮਠਿਆਈ ਵਾਲੀ ਸ਼ੋਪ 'ਤੇ, ਫਿਰ ਮਠਿਆਈ ਅਤੇ ਰੱਖੜੀਆਂ ਲੈ ਕੇ ਅਸੀਂ ਚੱਲ ਪਏ ਸੀਗੇ ਧੀਂਗੜ ਨੂੰ। ਅਤੇ ਰਸਤੇ ਦੇ ਵਿੱਚ ਨਾ ਕਈ ਵਾਰੀ ਮਤਲਬ ਕਿ ਟਰੈਫਿਕ ਵਗੈਰਾ ਜ਼ਿਆਦਾ ਹੁੰਦਾ। ਆਹ ਦੇਖੋ ਪਹਿਲਾਂ ਤਾਂ ਮੇਰਾ ਸ਼ਹਿਰ ਦੇਖੋ ਹਰਜੀਤ, ਆ ਭੁੱਚੋ ਮੰਡੀ ਵਧੀਆ ਨਾ।
ਸੁੱਖ ਦਾ ਸ਼ਹਿਰ ਹੈ।
ਅਤੇ ਆਹ ਦੇਖੋ ਕਿੰਨਾ ਨਾ ਟਰੈਫਿਕ ਇੱਥੇ ਹੋ ਗਿਆ ਸੀਗਾ ਰਾਮਪੁਰੇ ਜਦੋਂ ਗਏ ਜਾਂਦੇ ਸੀ ਅਸੀਂ, ਕਿਉਂਕਿ ਇੱਥੇ ਨਾ ਉਹ ਸੀਗਾ ਹੈ ਨਾ ਹਰਜੀਤ, ਤੁਸੀਂ ਕਹਿੰਦੇ ਸੀ
ਇਹਨਾਂ ਨੇ ਡਿਵਾਈਡਰ ਦਾ ਮਤਲਬ ਕਿ ਜਿਹੜਾ ਉਹ ਹੁੰਦਾ ਨਾ ਕੱਟ ਹੁੰਦਾ ਗਾ, ਉਹ ਅੱਗੇ ਬਣਾ ਤਾ।
ਅੱਗੇ ਬਣਾ ਤਾ।
ਉੱਥੇ ਫਿਰ ਜਦੋਂ ਗੱਡੀਆਂ ਯੂ ਟਰਨ ਲੈਂਦੀਆਂ ਤਾਂ ਉੱਥੇ ਕਾਫੀ ਰਸ਼ ਹੋ ਜਾਂਦਾ ਗਾ।
ਹਾਂ ਹਾਂ, ਅਤੇ ਇੱਥੇ ਨਾ ਸਾਨੂੰ ਤਾਂ ਐਂ ਹੋ ਗਿਆ ਵੀ ਦੇਖੀ ਸਸਤਾ।
ਇੱਕ ਤਿਉਹਾਰ ਦਾ ਕਰਕੇ ਜ਼ਿਆਦਾ ਲੋਕ ਬਾਹਰ ਨਿਕਲੇ ਹੋਏ ਸੀ ਘਰਾਂ ਦੇ ਵਿੱਚੋਂ, ਹੈ ਨਾ।
ਅਸੀਂ ਤਾਂ ਥੋੜ੍ਹਾ ਜਿਹਾ ਪਹਿਲੇ ਹੀ ਲੇਟ ਸੀਗੇ ਅੱਜ, ਭਾਬੀ ਦੇ ਦੋ ਤਿੰਨ ਵਾਰੀ ਫੋਨ ਆ ਚੁੱਕੇ ਸੀਗੇ, ਕਹਿੰਦੇ ਤੁਸੀਂ ਆਉਂਦੇ ਨਹੀਂ।
ਅਸੀਂ ਰਾਹ ਦੇ ਵਿੱਚ ਦੇਖੇ ਅਤੇ ਆਹ ਦੇਖੋ ਦਰਵਾਜ਼ੇ ਬਣੇ ਹੋਏ ਨੇ ਪਿੰਡ ਦੇ ਵਿੱਚ ਕੋਈ ਪੁਰਾਣੇ, ਬਹੁਤ ਸੋਹਣੇ ਬਣੇ ਹੋਏ ਨੇ, ਹੈ ਨਾ।
ਆਹ ਕਿੱਡੇ ਸੋਹਣੇ ਲੱਗਦੇ ਆ।
ਕਿੰਨੇ ਪੁਰਾਣੇ ਨੇ ਕੀ ਪਤਾ ਇਹ। ਪਹਿਲਾਂ ਤਾਂ ਸਾਡਾ ਇਰਾਦਾ ਸੀ ਵੀ ਗੱਡੀ ਖੜ੍ਹਾਵਾਂਗੇ, ਫਿਰ ਅਸੀਂ ਆਖਿਆ ਚਲੋ ਫੇਰ ਸਹੀ ਕਦੇ।
ਹਾਂ, ਇਹ ਜਦੋਂ ਆਪਾਂ ਜਾਂਦੇ ਹੁੰਦੇ ਨਾ, ਹਮੇਸ਼ਾ ਇਹ ਬੰਦ ਹੀ ਹੁੰਦੇ ਨੇ। ਲਓ ਜੀ ਇੱਥੇ ਆ ਗਏ ਸੀਗੇ ਆਪਾਂ ਵੀਰੇ ਹੋਰਾਂ ਦੇ ਘਰੇ।
ਹਾਂ,
ਆਹ ਦੇਖੋ, ਲਓ ਜੀ ਆਪਾਂ ਘਰੇ ਜਾ ਰਹੇ ਹੈਗੇ, ਤੇ ਵੀਰਾ ਤਾਂ ਹੁਣ ਉਹ ਵੇਖ ਮੇਰਾ ਭਰਾ ਖੜਾ ਸਾਹਮਣੇ।
ਬਾਈ ਤਾਂ ਅੱਜ ਚਾਦਰਾ ਲਾਈ ਖੜ੍ਹੇ ਆ ਪੂਰਾ ਹੈ।
ਹਾਂ, ਅੱਜ ਵੀਰਾ ਚਾਦਰ ਲਈ ਖੜਾ, ਵੀਰੇ ਨੂੰ ਐ ਹੋ ਗਿਆ ਮੇਰੀ ਭੈਣ ਨੇ ਆਉਣਾ, ਮੈਂ ਪਹਿਲਾਂ ਹੀ ਕਿਹੜਾ ਖੜ ਜਾ ਕਰਾਂ ਮੂਹਰੇ ਤਿਆਰ ਹੋ ਕੇ। ਲਓ ਜੀ ਇੱਥੇ ਮੈਂ ਬੰਨਣ ਲੱਗ ਗਈ ਸੀਗੀ ਆਪਦੇ ਵੀਰੇ ਦੇ Rakhdi, ਅਤੇ ਮੈਨੂੰ ਇਹ ਸੀ ਚਲੋ ਪਹਿਲਾਂ ਪਾਣੀ ਵਗੈਰਾ ਪੀ ਲਿਆ ਸੀ, ਫਿਰ ਮੈਨੂੰ ਇਹ ਹੋ ਗਿਆ ਮੈਂ ਕਿਹਾ ਚਲੋ ਹੁਣ 12:15 ਹੋ ਗਏ, ਪਹਿਲਾਂ ਆਪਾਂ Rakhdi ਬੰਨ੍ਹਦੀ, ਉਸ ਤੋਂ ਬਾਅਦ ਦੇ ਵਿੱਚ ਚਾਹ ਪਾਣੀ ਦੁਬਾਰੇ ਪੀਵਾਂਗੇ। ਅਤੇ ਫਿਰ ਇੱਥੇ ਮੈਂ ਆਪਦੇ ਭਰਾ ਦੇ Rakhdi,
ਅੱਜ ਬਾਈ ਦੀ ਪੁਰਾਣੀ Rakhdi ਲਾਹੀ ਤੇ ਸੁੱਖ ਨੇ ਨਵੀਂ Rakhdi ਬੰਨੀ, ਹੈ ਨਾ।
ਹਾਂ ਜਿਹੜੀ ਪਹਿਲਾਂ ਸਾਲ ਪਹਿਲਾਂ Rakhdi ਬੰਨੀ ਸੀ ਵੀਰੇ ਦੇ ਰੋਡ 'ਤੇ ਖੜ੍ਹ ਕੇ ਹੈ ਨਾ, ਉਹ ਫਿਰ ਮੈਂ ਲਾਹੀ ਸੀ। ਅਤੇ ਇੱਥੇ ਫਿਰ ਵੀਰੇ ਨੇ ਮੈਨੂੰ ਦਿੱਤਾ ਸ਼ਗਨ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ ਰਹਿਣ ਦਿਓ, ਅਤੇ ਕਹਿੰਦੇ ਨਹੀਂ ਇਹ ਤਾਂ ਭੈਣਾਂ ਦਾ ਹੱਕ ਹੁੰਦਾ ਗਾ। ਅਤੇ ਫਿਰ ਉਸ ਤੋਂ ਬਾਅਦ ਜਦੋਂ ਪੁਰਾਣੀ Rakhdi ਖੋਲ੍ਹ ਕੇ ਨਾ ਅਤੇ ਨਵੀਂ Rakhdi ਬੰਨ੍ਹਤੀ, ਅਤੇ ਵੀਰੇ ਨੇ ਇੱਥੇ ਮੈਨੂੰ ਸ਼ਗਨ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਫਿਰ ਮੈਂ ਆਪਦੀ ਭਰਜਾਈ ਦੇ ਵੀ ਗਾਨਾ ਬੰਨ੍ਹਿਆ। ਮੈਂ ਕਿਹਾ ਭਾਬੀ ਆ ਜਾਓ ਤੁਸੀਂ ਵੀ ਬੈਠ ਜਾਓ।
ਤੇ ਇੱਥੇ ਮੈਂ ਆਪਦੀ ਭਰਜਾਈ ਦੇ ਬੰਨ੍ਹ ਰਹੀ ਸੀਗੀ ਗਾਨਾ। ਤੇ ਉਸ ਤੋਂ ਬਾਅਦ ਦੇ ਵਿੱਚ ਬਸ ਅਸੀਂ ਫਿਰ ਗੱਲਾਂ ਬਾਤਾਂ ਕਰਨ ਲੱਗ ਗਏ ਸੀ, ਚਾਹ ਪਾਣੀ ਪੀਣ ਲੱਗ ਗਏ ਸੀਗੇ। ਤੇ ਇਸ ਤੋਂ ਬਾਅਦ ਦੇ ਵਿੱਚ ਆ ਗਈ ਸੀਗੀ ਵਾਰੀ ਲੰਚ ਕਰਨ ਦੀ। ਫਿਰ ਅਸੀਂ ਭਾਬੀ ਨੇ ਬਸ ਲੰਚ ਕਰਵਾਇਆ ਸਾਨੂੰ, ਬਹੁਤ ਟੇਸਟੀ ਲੱਗਿਆ। ਉਸ ਤੋਂ ਬਾਅਦ ਦੇ ਵਿੱਚ ਬਸ ਅਸੀਂ ਜਾਣਾ ਸੀ, ਕਿਉਂਕਿ ਵੀਰੇ ਹੋਰਾਂ ਨੇ ਵੀ ਜਾਣਾ ਸੀਗਾ, ਤੇ ਫਿਰ ਅਸੀਂ ਵੀਰੇ ਹੋਰਾਂ ਨੂੰ ਮਿਲਣ ਲੱਗ ਗਏ। ਇੱਥੇ ਮੈਂ ਬਾਏ ਬਾਏ ਕਰ ਰਹੀ ਸੀ, ਮੈਂ ਕਿਹਾ ਬਾਏ ਬਾਏ, ਮਿਲਦੇ ਹਾਂ ਆਪਾਂ ਹੁਣ ਟਾਈਮ ਨਾਲ ਹੀ ਦੁਬਾਰੇ। ਤੇ ਭਾਬੀ ਵੀ ਸਾਨੂੰ ਬਾਏ ਬਾਏ ਕਰ ਰਹੀ ਸੀ, ਵੀਰੇ ਨੇ ਵੀ ਬਾਏ ਬਾਏ ਕੀਤੀ।